ਸਮਾਜ ਸੇਵੀ ਅਤੇ ਕਾਮਰੇਟ ਬਲਕਾਰ ਸਿੰਘ ਦੁਧਾਲਾ ਵੱਲੋਂ ਦਿਵਾਲੀ, ਬੰਦੀ ਛੋੜ ਅਤੇ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਮੈਂ ਕਾਮਰੇਡ ਬਲਕਾਰ ਸਿੰਘ ਦੁਧਾਲਾ ਅੱਜ ਸਾਰੇ ਪੰਜਾਬੀਆਂ ਨੂੰ, ਸਾਰੀ ਦੁਨੀਆ ਦੇ ਵਿੱਚ ਵੱਸਦੇ ਸਿੱਖ ਜਗਤ ਦੇ ਲੋਕਾਂ ਨੂੰ ਤੇ ਹੋਰ ਪੰਜਾਬੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ, ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ। ਤੇ ਇਹ ਦੀਵਾਲੀ ਤੁਹਾਨੂੰ ਖੁਸ਼ੀਆਂ, ਚਾਅ, ਖੇੜੇ ਲੈ ਕੇ ਆਵੇ। ਤੇ ਇਸ ਦੀਵਾਲੀ ਨੂੰ ਆਪਾਂ ਇੱਕ ਪ੍ਰਣ ਕਰੀਏ ਕਿ ਪਟਾਕਾ ਰਹਿਤ ਦੀਵਾਲੀ ਮਨਾਈਏ ਤੇ ਦੀਵਾਲੀ ਦੇ ਉੱਤੇ ਇਹ ਵੀ ਕਰੀਏ ਕਿ ਇੱਕ ਇੱਕ ਪੌਦਾ, ਇੱਕ ਇੱਕ ਰੁੱਖ ਜਿਹੜਾ ਵਾ ਉਹ ਜ਼ਰੂਰ ਲਾਈਏ, ਤਾਂ ਜੋ ਸਾਡੀ ਮਤਲਬ ਜਿਹੜੀ ਕੁਦਰਤ ਦੀ ਨਿਯਮਾਵਲੀ ਆ ਉਹਨੂੰ ਮਨਾ ਸਕੀਏ। ਇਸੇ ਤਰ੍ਹਾਂ ਹੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਦੇ ਜਨਮ ਦਿਵਸ ਦੀਆਂ ਵੀ ਸਾਰੇ ਪੰਜਾਬੀਆਂ ਨੂੰ, ਦੁਨੀਆ ਵਿੱਚ ਵਸਦਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਬੁੱਢਾ ਸਾਹਿਬ ਜੀ, ਜਿਵੇਂ ਸਾਨੂੰ ਪਤਾ ਕਿ ਛਿਆਂ ਗੁਰੂਆਂ ਨੂੰ ਤਿਲਕ ਲਾ ਕੇ ਤੇ ਗੁਰੂ ਦੀ ਪਦਵੀ ਸੌਂਪੀ ਸੀ, ਮੈਂ ਉਹਨਾਂ ਦੇ ਦਿਵਸ ਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਸਾਰਿਆਂ ਵਾਸਤੇ ਇਹ ਚਾਵਾਂ ਭਰਿਆ, ਖੁਸ਼ੀਆਂ ਭਰਿਆ ਦਿਨ ਜਿਹੜਾ ਆਵੇ। ਆਪਣੇ ਬੱਚਿਆਂ ਨੂੰ ਫੇਰ ਮੈਂ ਆਖਾਂ, ਵੱਡੇ ਪਟਾਕਿਆਂ ਤੋਂ ਥੋੜ੍ਹਾ ਦੂਰ ਰੱਖਿਓ। ਪਟਾਕੇ ਜਿਹੜੇ ਆ ਇਹ ਪ੍ਰਦੂਸ਼ਣ ਫੈਲਾਉਂਦੇ ਆ, ਇਹਨਾਂ ਤੋਂ ਰਹਿਤ ਦੀਵਾਲੀ ਮਨਾਓ। ਜੇ ਚਲਾਉਣੇ ਵੀ ਆ ਤੇ ਕਿਸੇ ਖੁੱਲ੍ਹੀ ਗਰਾਊਂਡ 'ਚ ਜਾ ਕੇ ਚਲਾਓ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਪੰਜਾਬੀ ਜਗਤ ਦਾ ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।